ਅਸ਼ਿਆਂ ਦੇ ਖਿਲਾਫ ਲਈ ਵੱਡੀ ਮਿਹਨਦ ਦੇ ਤਹਿਤ ਮਾਨਯੋਗ ਮੁਕਮਤੇ ਚਪਾਇਆ ਪੁਛਕੇ ਭਗਵੰਤ ਸਿੰਘ ਮਾਨ ਜੀ ਤੇ ਮਾਨਯੋਗ ਡੈਕਾ ਜਨਰਲ ਪਲਸ શ્રી ਗੁਰਵਯਾਗਤ ਆਈਪੀਐਸ ਮਿਆਂਦੀ ਹਦਤਾ ਨਾਮ ਦਾ ਸ਼੍ਰੀ ਹਰੀਸ਼ ਦਾਮਾ ਐਸਐਸਪੀ ਦਾਸਪੁਰ ਦੀ ਵੱਲੋਂ ਜਿਹੜੀ ਚੋਰੀ ਗਈ ਮੁਹੰਮਦ ਹੁਤਾਬ ਦੇ ਰਹਾਗਾ ਅ ਪਨਿਆਰ ਚੂਗਨਲ ਦੇ ਕੋਲ ਦੀ ਪੁਲਿਸ ਪਾਕਿ ਨਾਕਾ ਲਾਇਆ ਸੀ ਇਹਦੇ ਵਿੱਚ 48ਏ ਦੇ 88ਏ ਕਪੜਾ ਘਨਾਤ 20 ਪਰਵਜਨ ਦੇ ਵਿੱਚ ਗੁਰਵਿੰਦਰ ਸਿੰਘ ਚਾਰਜ ਸਫੇਦ ਰਾਜ ਨਾਲ ਪੁਲਿਸ ਪਾਟਰੀ ਵੀ ਹੈਗੀ ਹੈ ਨਾਕੇ ਤੇ ਮੌਜੂਦ ਸੀ ਤੋਂ ਜੰਮੂ ਸੈਕਟਰ ਦੀ ਗੱਡੀ ਇੱਕ ਪੁਨਿਆਰ ਨਾਕੇ ਤੇ ਬਲੇਰੋ ਗੱਡੀ ਜਰੀ ਹੈਗੀ ਹੈ ਸ਼ੱਕੀ ਹਾਲਤ ਵਿੱਚ ਉਹਨਾਂ ਨੇ ਰੋਕ ਕੇ ਚੈੱਕ ਕੀਤੀ ਤੋਂ ਜੰਮੂ ਬੇਸ ਨੰਬਰ ਸੀ ਦਾ ਉਹਦੇ ਵਿੱਚ ਕੋਈ ਨਸ਼ੀਜੀ ਚੀਜ਼ ਹੋਣ ਦਾ ਸ਼ੱਕ ਸੀ ਇਹਨਾਂ ਨੂੰ ਪੁਲਿਸ ਪਾਟਰੀ ਚੈੱਕ ਕੀਤਾ ਤਾਂ ਡੀਐਸਪੀ ਅਜੇ ਖਾਤ ਜੋ ਹੈ ਡੀਐਸਪੀ ਐਡੀਪੀ ਸੱਕਾ ਉਹਨਾਂ ਬੁਲਾਇਆ ਗਿਆ ਮੌਕੇ ਤੇ ਸੋ ਉਹਨਾਂ ਦੀ ਹਾਈਵੇ ਵਿੱਚ ਪ੍ਰੋਪਰ ਉਹਨੂੰ ਗੱਡੀ ਦੀ ਜਾਂਚ ਹੀ ਲੇਗੀ ਸੋ ਚੈਕਿੰਗ ਦੇ ਦੌਰਾਨ ਗੱਡੀ ਵਿੱਚੋਂ ਮੂਮੀ ਕਾਲਜ ਜਿਹੜਾ ਕਾਲਾ ਲੰਗਾ ਕਾਲਸੂਰ ਵਿੱਚੋਂ ਗੱਗਮਨੀ ਕੈਸ਼ 316800 ਰੁਪਈਆ ਉਹਦੇ ਵਿੱਚ ਹੀ ਕੁਝ ਇਹ ਗੱਗ ਸੀ ਹੈਰੋਨ ਸੀ 288 ਗ੍ਰਾਮ ਜਿਹੜੀ ਚੈੱਕ ਕਰ ਰਹੇ ਰਹੇ ਬ੍ਰਾਹਮਣ ਸੋ ਉਹਨਾਂ ਦੀ ਜਿਹੜੀ ਮੁੱਢਲੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਜਿਹੜੇ ਅਕਿਊਜ਼ ਨੇ ਮੌਕੇ ਤੋਂ ਜਦੀ ਵਿੱਚ ਜੋ ਰਸ ਕਿਨ ਬਾਬੂ ਬੇਤੇ ਉਹਨਾਂ ਵਿੱਚ ਅਮਨਦੀਪ ਸਿੰਘ ਅਮਨੀਸ਼ ਸਿੰਘ ਆਵੇ ਦਵਿੰਦਰ ਕੁਮਾਰ ਇਹ ਤਿੰਨੇ ਜੰਮੂ ਬੇਸ ਦੇ ਹੈਗੇ ਨੇ ਸੋ ਇਹਨਾਂ ਨੂੰ ਕੁਸ਼ਕੇ ਚ ਸਾਹਮਣੇ ਆਇਆ ਕਿ ਜਿਹੜਾ ਸ਼ਕਤੀ ਕੁਮਾਰ ਆ ਮੇਨ ਜਿਹੜਾ ਹੈਗਾ ਧੰਦਾ ਕੰਮ ਕਰਦਾ ਹੈ ਜਿੰਸ਼ੇ ਧੰਦਾ ਕਰਦਾ ਹੈਗਾ ਉਹ ਤੋਂ ਲਾਗ ਹੀ ਇੱਕ ਸੋਨੂੰ ਬੇਸਤਾਰ ਨਹੀਂ ਹੈ ਉਹ ਬਾਹਰ ਕੈਨੇਡਾ ਜੈਂਦਾ ਲੇਕਿਨ ਉਹ ਜੰਮੂ ਇਹਦੀ ਨਹੀਂ ਬਲੋਂਗ ਕਰਦਾ ਸੋ ਜਿਹੜੇ ਮੇਨ ਨੇ ਜਿਹੜੇ ਨੰਦੇ ਮੇਨ ਵੀ ਰਿਹਾ ਕਹਿੰਦੇ ਕੰਮ ਕਰਨ ਵਾਲੇ ਜਿਹੜੇ ਬੰਦੇ ਸੋਲੂ ਤੇ ਸ਼ਕਤੀਮਾਨ ਸੋ ਇਹਨਾਂ ਨੇ ਇੱਕ ਬਲੂਰੋ ਵਾਡੀ ਲਈ ਹੈਗੀ ਸੀ ਸ਼ਕਤੀਮਾਨ ਦੇ ਪ੍ਰੋਵਾਈਡ ਕੀਤੀ ਸੀ ਹੋਰ ਵਿੱਚ ਇਹ ਹੈਗਾ ਹੈ ਕੈਸ਼ ਡਰਗ ਮੰਨੀ ਹੈ ਯਾਦ ਹੋਵੇ ਤੇ ਅੰਮ੍ਰਿਤ ਸਾਹਿਬ ਤੋਂ ਨਾਨਾ ਡਰਗ ਲੈ ਕੇ ਗਏ ਸੋ ਸੋਲੂ ਜੋ ਸੋਲੂ ਤੇ ਸ਼ਕਤੀ ਤੇ ਕਹਿਣ ਤੁਸੀਂ ਡਰਗ ਲੈ ਕੇ ਹੁੰਦੇ ਸੀ ਸੋ ਇਸੇ ਦੌਰਾਨ ਇਹਨਾਂ ਨੇ ਇਹ ਰਿਵਰ ਇੱਕ ਮੁਲਾਕਾਤ ਨਾ ਇਹ ਹੈਗਾ ਅਭੀ ਅੰਮਿਤ ਅਭੀ ਇਹ ਮੀਨ ਹੈਗਾ ਮਾਸਟ ਮੈਂਦਾ ਇਹ ਜੇ ਤੋਂ ਬਾਹਰ ਆ ਰਿਹਾ ਸੀ ਸੋ ਉਹ ਤੋਂ ਸੋਨੀ ਤੇ ਦੇਖ ਕੇ ਗੱਲ ਦੇ ਡਰਗਮਨੀ ਲੈ ਕੇ ਵੀ ਬਲੋ ਗੱਡੀ ਆ ਸ਼ਕਤੀ ਨੇ ਪ੍ਰੋਵਾਈਡ ਕੀਤੀ ਸੀ ਉਸ ਗੱਡੀ ਤੇ ਅਮਰ ਸਾਹਿਬ ਉਹਨਾਂ ਗੱਲ ਕਰਕੇ ਸੋ ਇਹਨੇ ਲਾ ਕੇ ਤੇ ਆਪਣੇ ਟੂਰ ਲੰ ਜਾ ਰਹੀ ਸੀ ਜਦੋਂ ਆ ਇਹ ਗੱਲ ਕਿਸੇ ਕੋ ਸਾਹਮਣੇ ਆਈ ਇਹ ਵੀ ਅੱਡਾ ਲੱਗ ਗਿਆ सो so, पहले उन्होंने काबू कर लिया गया ड्रग है अवनीत अवी है निक्रिटेल पूछ सामने आई है चार चक्कर जो है कैश जो कर चुके हैं ड्रग मनी दीपू त

ਇਨਾ ਕੋਲ ਦੁਬਾਰਾ ਹੋਰ ਪ੍ਰੇਸ਼ਕ ਕੀਤੇ ਗਏ ਦਾ ਇਹਦੇ ਵਿੱਚ ਹੋਰ ਡੈਗਮ ਨਹੀਂ 311100 ਡੈਗਮ ਹੋ ਗ੍ਰਾਂਟ ਹੋਈ ਹੈ ਤੇ ਕਿਸ ਤੋਂ ਦਿੱਤੀ ਹੋਰ ਤੇ ਤਿੰਨ ਰਾਉਂਡ ਜਿਹੜੇ ਹੈ ਜਿਹਨਾਂ ਨੂੰ ਗ੍ਰਾਂਟ ਹੋਏ ਨੇ ਇਹ ਜੰਮੂ ਤੋਂ ਨਾਲ ਗ੍ਰਾਂਟ ਕਰਵਾਏ ਸੁਮੇਲ ਜਿਹੜਾ ਅਸਮਾਨ ਨੇ ਜਿਹੜੇ ਨਾਲ ਬੈਕ ਫੁੱਟ ਤੋਂ ਉਹ ਸ਼ਕਤੀ ਤੇ ਸੋਨੂੰ ਨੇ ਸੋ ਇਹ ਵਿਹਾਇ ਇੰਟਰਨੈਸ਼ਨਲ ਲੈਕਟ ਹੈ ਇਹ ਇਸ ਅਗਸਤ ਕੀਤਾ ਹੈਗਾ ਸੋ ਐਸਪੀ ਜਨਾ ਨਜ਼ ਇੰਜਾਸ ਸੀ ਆਈ ਹੈ ਗੁਰਵੰਦਰ ਸਿੰਘ ਸੇਬਰਾ ਤੋਂ ਚਾਰ ਦਿੱਤੇ ਐਸਐਚਯੂ ਦੀ ਨਾਲ ਅਗੇ ਨੂੰ ਪੂਰੀ ਮਿਹਨਤ ਕਰਕੇ ਜਿਹੜਾ ਹੈਗਾ ਡੀਵੈਲਪਸ ਕੀਤਾ ਹੈਗਾ ਸੋ ਫਰਦਰ ਵੀ ਹੈਗੇ ਇਹਨਾਂ ਨੂੰ ਅਰਸਟ ਕਰ ਲਿਆ ਗਿਆ ਤੁਮਾਨ ਨਮਾਗਨ ਨਾ ਹੋਰ ਇਸ ਪਤਾ ਕਰ ਰਹੇ ਕਿ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿੱਥੇ ਅਗੇ ਸਪਲਾਈ ਕਰਦੇ ਨੇ ਸੋ ਜਿਹੜੀ ਸੋਲਿਊਸ਼ਨ ਤੇ ਕਲੀਡਰ ਬੈਂਕ ਸਾਰਾ ਮੈਸੇਜ ਚਲਾ ਰਹੀ ਹੈ ਜੀ ਇਹ ਸੋਲਿਊਸ਼ਨ ਦੀ ਮੇਲ ਜਿਹੜਾ ਹੈਗਾ ਉਹ ਹੀ ਟੈਕਸ ਚਲਾ ਰਿਆ ਉਹਦੇ ਕਹਿੰਦੇ ਸੀ ਸਮਾਨ ਲੈ ਕੇ ਆਉਣਾ ਸੀ ਸੋ ਜਿਹੜਾ ਡਰਗ ਮੰਨਣ ਜਿਹੜੀ ਹੈਗੀ ਹੈ ਸਪਲਾਈ ਉਹ ਸ਼ਕਤੀ ਦਾ ਬਸ ਉਹ ਕਿਹਨ ਤੇ ਸ਼ਕਤੀ ਹੈ ਗਾਈ ਤੇ ਜੇ ਤੈਨੂੰ ਮੰਨ ਲਓ ਜਦ ਜਗੜੇ ਸ਼ਕਤੀ ਰਖਾ ਪਰਚੇ ਵਰਦੇ ਇਹ ਨੂੰ ਸੀ ਪਤਾ ਹੈ ਅਗਸ ਕਰਕੇ ਪਤਾ ਕਰਾਂਗੇ ਜੇ ਕੋਈ ਕੋਸ਼ਿਸ਼ ਕਰ ਲੈ ਅਮਾ ਉਹ ਦਸ ਪਵਾ ਦੇ ਦੀ ਕੋਈ ਪਤਾ ਕਰਾ ਲਈ ਵੀ ਇਹ ਕਿਰਾ ਹੋਮ ਕਰਵਾ ਦੋ ਇਹਨਾਂ ਨੇ ਚਾਲ ਬੈ ਛੋੜਨ ਦੇ ਮਨ ਤਾਂ ਤੂੰ ਕਦੋਂ ਬਾਹਰ ਆਏ ਸ਼ਕਤੀ ਕਦੋਂ ਬਾਹਰ ਆਏ ਨਹੀਂ ਸੁਣਦਾ ਇਹਦਾ ਹਗਾ ਮੇਨ ਅਮਨੀਤ ਹੈ ਕਿ ਬਿੜਵੀ ਨਾ ਕਰ ਬਾਰਾ ਜਿਹੜੇ ਤੇ ਇਹ ਮਰੇ ਜਿਹੜੇ ਕਰਦੇ ਨੇ ਤੇ ਸੱਤ ਦੇ ਕੋਟ ਫਾਟ ਕੇ ਸੁਦਰਨੇ ਤੇ ਸ਼ਕਤੀ ਨੂੰ ਉਸ ਪਰ ਅਗੇ ਤੇ ਹੁਣ ਫੋਨ ਨੂੰ ਰਸ ਕਰਦੇ ਬਾਅਦ ਫਿਰ ਦਗਾ ਕਰਾਗਾ ਬਦੂ ਲੱਕੇ ਹੋਰ ਚੱਕਰਾਂ ਨਹੀਂ ਬੈਕਸ ਨੂੰ ਕਰ ਸਮਝਾ